ਜੋਦੋਂ ਨਾਸ਼ਿਆਂ ਵਿਰੋਧ ਚਲਾਇਆ ਮੁਹਿੰਮ ਚਲਾਈਆ ਉਹਦੇ ਸਬੰਧ ਵਿੱਚ ਜਿਹੜੀ ਅੱਜ ਵਿਲੇਜ ਡਿਫੈਂਸ ਕਮੇਟੀ ਜਿਹੜੀਆਂ ਬਣਾਈਆਂ ਗਈਆਂ ਨੇ ਔਰ ਹਲਕੇ ਦੇ ਉੱਤੇ ਕੋਆਰਡੀਨੇਟਰ ਲਾਏ ਗਏ ਨੇ ਜ਼ਿਲ੍ਹੇ ਦੇ ਉੱਤੇ ਕੋਆਰਡੀਨੇਟਰ ਲਾਏ ਗਏ ਨੇ ਉਹਨਾਂ ਦੀ ਜਿਹੜੀ ਮੀਟਿੰਗ ਸੀਗੀ ਸਾਰੇ ਅਫਸਰ ਸਾਹਿਬਾਨ ਨਾਲ ਮੰਤਰੀ ਸਾਹਿਬ ਸਾਡੇ ਸਰਦਾਰ ਹਰਦੀਪ ਸਿੰਘ ਹੰਡਿਆ ਜੀ ਤੇ ਆਏ ਸੀਗੇ ਤੇ ਜਿਹੜਾ ਉਹਨਾਂ ਨੂੰ ਅਫਸਰ ਸਾਹਿਬਾਨ ਦੇ ਰੂਬਰੂ ਕਰਾਇਆ ਗਿਆ ਕਮੇਟੀ ਮੈਂਬਰਾਂ ਨੂੰ ਔਰ ਜਿਹੜਾ ਉਹਨਾਂ ਨੇ ਜਿਹੜੇ ਤਰੀਕੇ ਕਾਰਵਾਈ ਕਰਨੀ ਆ ਔਰ ਬੜੇ ਕਰੜੇ ਹੱਥਾਂ ਨਾਲ ਜਿਹੜੇ ਨਸ਼ਾ ਤਸਕਰ ਨੇ ਨਸ਼ਾ ਵੇਚਣ ਵਾਲੇ ਬੰਦੇ ਨੇ ਪਿੰਡਾਂ ਦੇ ਵਿੱਚ ਵਾਡਾਂ ਦੇ ਵਿੱਚ ਉਹਨਾਂ ਨੂੰ ਬੜੇ ਕਰੜੇ ਹੱਥਾਂ ਨਾਲ ਲੈਣਾ ਔਰ ਕਾਨੂੰਨ ਦੇ ਤਹਿਤ ਕਾਨੂੰਨ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਜਿਹੜੀ ਸਜ਼ਾ ਦਿਵਾਉਣੀ ਆ ਅਫਸਰਾਂ ਨਾਲ ਰابطਾ ਕਰਕੇ ਉਹਨਾਂ ਨੂੰ ਆਪਾਂ ਜਿਹੜਾ ਸਲਾਖਾਂ ਦੇ ਪਿੱਛੇ ਪਹੁੰਚਾਣਾ ਸਰ ਪਹਿਲਾਂ ਮਤਲਬ ਜਿਹੜਾ ਪੁੱਛ ਜਿਹੜੇ ਵਿਸ਼ਾ ਤਸਕਰ ਹੈਗੇ ਆ ਪਹਿਲਾਂ ਜੀ ਉਹ ਕੀ ਹੈ ਆਪਣਾ ਹੈ ਤੁਹਾਨੂੰ ਲੱਗਦੀ ਹੈ ਜੀ ਬਾਅਦ ਵਿੱਚ ਜਦੋਂ ਉਹਨਾਂ ਕੋਲ ਪੈਸੇ ਨਹੀਂ ਹੁੰਦੇ ਫਿਰ ਉਹ ਜਿਹੜਾ ਹੈਗਾ ਆਪਣਾ ਸੇਲ ਕਰਨ ਲੱਗ ਪੈਂਦੇ ਨੇ ਤਾਂ ਇਹ ਸ਼ੀਮ ਕੀ ਬਣਿਆ ਉਹ ਦੇਖੋ ਉਹ ਭਾਜੀ ਪਤਾ ਹੀ ਗੱਲ ਆ ਇਹ ਕਾਮਨ ਗੱਲ ਹੈ ਕਿਉਂਕਿ ਇੱਕ ਆ ਮਹਿੰਗਾ ਜਿਹੜਾ ਪ੍ਰੋਡਕਟ ਆ ਇਹ ਆਮ ਬੰਦਾ ਤਾਂ ਅਗਰ ਕੋਈ ਤਕੜਾ ਵੀ ਆ ਮੜਾ ਮोटा ਘਰੋਂ ਤਾਂ ਇਹਨੂੰ ਜਿਹੜਾ ਫੋਰਡ ਨਹੀਂ ਕਰ ਸਕਦਾ ਇਹ ਬੜਾ ਅੱਜ ਜੇ ਤੁਸੀਂ 500 ਦਾ ਖੰਦੇ ਹੋ ਤਾਂ ਇਹ ਮਿੰਨੀ ਬਾਦ ਇਹ ਚੀਜ਼ ਹਜ਼ਾਰ ਦੀ ਬੰਦਾ ਖਾਣ ਲੱਗ ਜਾਂਦਾ ਤੇ ਇਹ ਵੱਧਦੀ ਜਾਂਦੀ ਹੈ ਇਹ ਐਸੀ ਚੀਜ਼ ਹੈ ਵੀ ਇਹ ਵੱਧ ਹੀ ਜਾਂਦੀ ਹੈ ਔਰ ਇੱਕ ਦਿਨ ਉਹ ਵੱਡੋ ਜੋ ਕੇ ਬੱਚਾ ਜਾਂ ਕੋਈ ਜੀ ਕੋ ਨੌਜਵਾਨ ਆ ਜਿਹੜਾ ਉਹ ਉਹ ਇਹ ਦੁਨੀਆ ਤੋਂ ਉਛਲ ਤਰ ਜਾਂਦਾ ਇਹ ਗੁਲੇਟੇ ਟੂਨੀ ਲੈਵਲ ਤੇ ਐਡਿਕਟ ਬੰਦੇ ਨੇ ਜਿਹੜੇ ਇਹਦੀ ਸਮਗਲਿੰਗ ਕਰ ਰਹੇ ਉਹਨਾਂ ਨੂੰ ਤਾਂ ਆਪਾਂ ਐਸੇ ਉਹ 2 ਗ੍ਰਾਮ 4 ਗ੍ਰਾਮ ਦਿੱਲੀ ਦੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਤੁਸੀਂ ਪੇਸ਼ੈਂਟ ਦੇ ਤੌਰ ਤੇ ਹੀ ਦੇਖਾਂਗੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵਿਜ਼ਨ ਹੈ ਤੇ ਜਿਹੜੇ ਵੱਡੇ ਕੋਈ ਜਿਹੜੇ ਉਹਨਾਂ ਨੂੰ ਸਪਲਾਈ ਦਿੰਦੇ ਨੇ ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰਕੇ ਜਿਹੜਾ ਸਰਕਾਰ

ਕੀ ਕੰਮ ਮਾਰਦੇ ਨਸ਼ੇ ਦੇ ਤਸਕਰੇ ਸਟੇਟ ਛੱਡ ਕੇ ਭੱਜ ਜਾਣਗੇ ਔਰ ਗਾਹ ਨੂੰ ਇਧਰ ਮੂੰਹ ਨਹੀਂ ਚਾਣਗੇ ਸਰ ਜੀ ਆਖਰੀ ਸਵਾਲ ਹੁਣ ਕਈ ਲੋਕ ਹੈਗਾ ਨਸ਼ੇ ਛਡਾਉ ਕੇ ਕੇਂਦਰ ਚ ਜਾਂਦੇ ਆ ਉੱਥੇ ਸਿਰਫ ਮੈਡੀਸਿਨ ਬਹੁਤ ਮਹਿੰਗੀਆਂ ਹੁੰਦੀਆਂ ਨੇ ਤੇ ਉਹਨਾਂ ਦੀ ਫਿਰ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਜੇ ਉਹ ਫੋੜ ਨਹੀਂ ਕਰ ਪਾਉਂਦੇ ਫਿਰ ਮੁੜ ਕੇ ਫੇਰੋ ਜੀ ਉਹ ਨਹੀਂ ਨਹੀਂ ਉਹ ਪਤਾ ਹੈ ਜਿਹੜੇ ਜਿਹੜੇ ਗਵਰਨਮੈਂਟ ਤੌਰ ਤੇ ਮੈਂ ਜਿਹੜੇ ਨਸ਼ਾ ਛਡਾਉ ਕੇ ਕੇਂਦਰ ਨੇ ਨਾ ਸਰਕਾਰੀ ਉੱਥੇ ਤਾਂ ਮੈਡੀਸਿਨ ਜਿਹੜੀ ਡਾਕਟਰ ਸਪ੍ਰਿਸਕ੍ਰਿਪਸ਼ਨ ਲਿਖ ਕੇ ਦਿੰਦਾ ਸਪ੍ਰਸਕ੍ਰਾਈਬ ਕਰਦਾ ਕਿਸੇ ਪੇਸ਼ੈਂਟ ਨੂੰ ਉਹ ਉਹਨਾਂ ਨੂੰ ਦਿਲਦੀ ਹੈ ਬਹੁਤ ਹੀ ਵਾਜਬ ਰੇਟ ਤੇ ਮਿਲਦੀ ਜਾ ਲਾ ਲੋ ਕੋਈ 2 4 20 ਰੁਪਏ ਦੀ ਪਰਚੀ ਕੱਟ ਕੇ ਤੇ ਜਿਹੜੇ ਪ੍ਰਾਈਵੇਟ ਨਸ਼ਾ ਕੇਂਦਰ ਨੇ ਨਾ ਉਹਨਾਂ ਨਾਲ ਵੀ ਅਸੀਂ ਜਿਹੜਾ ਮਿਲ ਜੁਲ ਕੇ ਉਹ ਉੱਥੇ ਵੀ ਬੜਿਆ ਉਹਨਾਂ ਨੂੰ ਸਬਸਿਡੀ ਤੇ ਮੈਡੀਸਿਨ ਆਉਂਦੀ ਹੈ ਕਿਉਂਕਿ ਇਹ ਕੋਈ ਕਮਾਈ ਕਰਨ ਦਾ ਸਾਧਨ ਤਾਂ ਹੈ ਨਹੀਂ ਜੀ ਤੇ ਇਹ ਇੱਕ ਜਿਹੜਾ ਗਰੀਬ ਬੱਚਿਆਂ ਨੂੰ ਜਾਂ ਜਿਹੜੇ ਬੱਚੇ ਇਹਦੇ ਵਿੱਚ ਪੈ ਚੁੱਕੇ ਨੇ ਉਹਨਾਂ ਨੂੰ ਬਚਾਉਣ ਦੀ ਗੱਲ ਆ ਇਹ ਕੋਈ ਕਮਾਈ ਦਾ ਸਾਧਨ ਨਹੀਂ ਹੈ ਉਹਨਾਂ ਨਾਲ ਵੀ ਮਿਲ ਕੇ ਅਗਰ ਕੋਈ ਐਕਸਟਰਾ ਜਿਹੜੀ ਬਲੈਕ ਦੇ ਵਿੱਚ ਹੀ ਮੈਡੀਸਿਨ ਵੇਚ ਰਿਹਾ ਉਹਨਾਂ ਨੂੰ ਵੀ ਅਸੀਂ ਇਸੇ ਜਿਹੜਾ ਐਨਡੀਪੀਐਸ ਐਕਟ ਦੇ ਵਿੱਚ ਲੈ ਕੇ ਆ ਕੇ ਉਹਨਾਂ ਨੂੰ ਵੀ ਬੜੀ ਗੰਭੀਰ ਜਿਹੜੀ ਸਜ਼ਾ ਹੈ ਤਾਂ ਆਖਰੀ ਸਵਾਲ ਜੀ ਜਿਵੇਂ ਹੁਣ ਸੀਐਮ ਸਾਹਿਬ ਨੇ ਹਰ ਪਿੰਡ ਦੇ ਵਿੱਚ ਇੱਕ ਹੈ ਵਿਕਾਸ ਕਮੇਟੀ ਬਣਾਈ ਆ ਕਿ ਇਸ ਕਮੇਟੀ ਦੇ ਹੈਗਾ ਬਣਦੇ ਨਾਲ ਜਿਹੜਾ ਨਸ਼ਾ ਮਤਲਬ ਹੈਗਾ ਟਕੇਗਾ ਹੀ ਲੋਕ ਕੀ ਲੱਗਦਾ ਤੁਹਾਨੂੰ ਇਹ ਕਮੇਟੀ ਦੇ ਬਣਦੇ ਨਾਲ ਤਾਂ ਜੀ ਦੇਖੋ ਫਰਕ ਪੈਣਾ ਹੀ ਹੈ ਕਮੇਟੀ ਦੀ ਸ਼ੁਰੂਆਤ ਮੌਕੇ ਹੀ ਲੋਕ ਜਿਹੜੇ ਇਹ ਛੋਟੇ-ਮੋਟੇ ਨਸ਼ਾ ਤਸਕਰ ਸੀ ਨਾ ਉਹਨਾਂ ਨੂੰ ਡਰ ਪਿਆ ਗਿਆ ਉਹਨਾਂ ਦੀਆਂ ਭਾਜੜਾਂ ਲੱਗ ਚੁੱਕੀਆਂ ਨੇ ਔਰ ਇੰਨਾ ਜਿਆਦਾ ਫਰਕ ਇਸ ਦਾ ਪਊਗਾ ਇਸੇ ਕਮੇਟੀਆਂ ਦੇ ਥਰੂ ਦੇਖੋ ਉਪਰਾਲਾ ਕਰਨਾ ਆਪਣਾ ਜਿਹੜਾ ਧਰਮ ਆਪਾਂ ਆਪਣਾ ਮਕਸਦਾ ਵੀ ਅਸੀਂ ਮਿਹਨਤ ਕਰਨੀ ਆ ਅਸੀਂ ਕਿਸੇ ਕੰਮ ਨੂੰ ਪੋਜ਼ਿਟਿਵਿਟੀਲੀ ਲੈ ਕੇ ਤੇ ਉਹਨੂੰ ਸ਼ੁਰੂਆਤ ਕਰਨੀ ਆ ਔਰ ਜਿਹੜਾ ਉਹ ਸਾਡੇ ਵੋਲੰਟੀਅਰਸ ਨੇ ਜਿਹੜੇ ਆਮ ਆਨਵੀ ਪਾਰਟੀ ਦੇ ਬੜੇ ਜੁਝਾਰੂ ਬੰਦੇ ਨੇ ਇਹਨਾਂ ਨੇ ਤਾਂ ਇਹਨਾਂ ਦੇ ਚਪਗੜਾ ਮਾਰ ਮਾਰੀ ਭਜਾ ਦੇਣੀ ਆ ਖਤਮ ਹੋ ਜਾਣਾ ਨਸ਼ਾ ਆਖਰੀ ਸਵਾਲ ਸਰ ਲੋਕਾਂ ਨੂੰ ਸਰ ਤੁਸੀਂ ਕੀ ਅਪੀਲ ਕਰਨਾ ਚਾਹੋ ਮੈਂ ਦੇਖੋ ਸਾਰੇ ਜਿਹੜੇ ਪੰਜਾਬ ਦੇ ਵਾਸੀ ਨੇ ਸਾਡੇ ਬੜੇ ਸਤਿਕਾਰਯੋਗ ਬੜਾ ਹੀ ਜੁਝਾਰੂ ਕੌਮ ਆ ਪੰਜਾਬ ਦੀ ਤੇ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਆਪਦੇ ਲੈਵਲ ਤੇ ਵੀ ਔਰ ਜਿਹੜੀਆਂ ਤੁਹਾਡੇ ਵਿਲੇਜ ਕਮੇਟੀਆਂ ਔਰ ਵਾਰਡ ਕਮੇਟੀਆਂ ਬਣੀਆਂ ਨੇ ਜਿਹੜੇ ਪੁਲਿਸ ਅਫਸਰ ਸਾਹਿਬਾਨ ਨੇ ਇਹ ਜੇ ਕੋਈ ਤੁਹਾਡੇ ਮਹੱਲੇ ਦੇ ਵਿੱਚ ਤੁਹਾਡੀ ਗਲੀ ਦੇ ਵਿੱਚ ਕੋਈ ਅਹਿਜਾਨ ਸਰ ਹੈਗਾ ਜਿਹੜਾ ਮੋੜ ਤੇ ਖੜਕੇ ਜਾਂ ਰਾਤ ਨੂੰ ਨੇ ਰੇ ਸਵੇਰੇ ਨਸ਼ਾ ਕੁੜੀਆਂ ਬਣਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਵੇਚਦਾ ਨੌਜਵਾਨਾਂ ਨੂੰ ਉਹਦੀ ਜਿਹੜੀ ਆਪਦੇ ਕਾਉਂਸਲਰ ਸਾਹਿਬਾਨਾਂ ਨੂੰ ਜੋ ਸਰਪੰਚ ਸਾਹਿਬਾਨਾਂ ਨੂੰ ਉਹਦੀ ਖਬਰ ਦਿੱਤੀ ਜਾਵੇ ਤਾਂ ਜੋ ਉਹਦੇ ਤੇ ਨਕੇਲ ਪਸੰਦ ਜਾਵੇ